ਵਧੀਆ, ਹੋਰ ਸੁਣਾਓ ਕਿੱਦਾਂ ਤੁਸੀਂ ਜ਼ਿੰਦਗੀ 'ਚ ਕੋਈ ਕੰਮ ਕੋਈ ਕਰੋਗੇ ਕਿ
ਨਹੀਂ, ਇਸ ਗੱਲ ਨੂੰ ਛੱਡ ਕੇ ਬਾਕੀ ਜਿਹੜੀ ਮਰਜ਼ੀ ਗੱਲ ਕਰ।
ਨਹੀਂ ਨਹੀਂ, ਫੇਰ ਵੀ ਵੀਰ ਜੀ, ਨਹੀਂ, ਕੋਈ ਤੁਹਾਡੀ ਕੋਈ ਸੋਚ ਹੋਵੇ ਕੋਈ ਮਤਲਬ।
ਨਹੀਂ, ਮੈਂ ਚੱਲਾਂ, ਮੈਂ ਕੰਮ ਸਿੱਖਣ ਚੱਲਾਂ ਮਾੜਾ ਜਿਹਾ, ਮਾਤਾ ਕਾਇਮ।
ਕਾਹਦਾ ਕੰਮ ਤੁਸੀਂ ਸਿੱਖਣਾ?
ਮੈਂ ਰੈਸਟੋਰੈਂਟ ਦਾ ਸਿੱਖਣ ਚੱਲਾਂ।
ਕੀ ਕੀ ਉਹਦੇ 'ਚ ਸਿੱਖਣਾ ਤੁਸੀਂ ਮਤਲਬ?
ਸਭ ਕੁਝ ਸਿੱਖਣਾ।
ਸਪੈਸ਼ਲਿਟੀ ਕੀ ਹੋਊਗੀ ਤੁਹਾਡੇ?
ਮੈਂ ਕਿਹਾ ਆਲ ਰਾਊਂਡਰ ਹੋਵਾਂਗੇ ਅਸੀਂ। ਸਭ ਕੁਝ
ਆਲ ਰਾਊਂਡ, ਮਤਲਬ ਵੈਜ, ਨਾਨ ਵੈਜ?
ਸਭ, ਸਭ ਭਾਜੀ।
ਪਕੌੜੇ,
ਮੈਂ ਕਿਹਾ 6 ਮਹੀਨੇ ਤੇ ਸਿੱਖਣਾ ਹੀ ਇਹ ਕੁਛ ਆ।
ਤੇ ਫਿਰ ਤੁਸੀਂ 6 ਮਹੀਨੇ ਹੁਣ ਗੁਰਦੁਆਰੇ ਐਨ ਆਪਣੇ ਆਪ ਨੂੰ ਪ੍ਰਣ ਕਰਕੇ ਜਾਣਾ ਵੀ ਬਸ ਵੀ ਬਾਬਾ ਹੁਣ ਕੰਮ ਸਿੱਖ ਕੇ ਘਰ ਆਉਣਾ, ਦੇਸ਼ ਨਿਕਾਲਾ ਲੈ ਕੇ ਜਾਣਾ ਤੁਸੀਂ ਘਰੋਂ।
ਹਾਂ, ਬਿਲਕੁਲ, ਬਿਲਕੁਲ।
ਇਹ ਨਹੀਂ ਵੀ ਇੱਕ ਦਿਨ ਜਾਓ ਤਾਂ ਦੂਏ ਦਿਨ ਜੀ ਲਓ ਜੀ ਹੁਣ ਆਹ ਜੀ, ਉਹ ਜੀ।
ਨਹੀਂ, ਨਹੀਂ, ਏਦਾਂ ਨਹੀਂ ਕੰਮ ਸਿੱਖੇ ਜਾਣੇ।
ਪੱਕਾ ਵਿਚਾਰ ਆ?
ਹਾਂ, ਬਿਲਕੁਲ ਪੱਕਾ ਜੀ।
ਲੌਕ ਕਰ ਦਈਏ ਇਸ ਗੱਲ ਨੂੰ?
ਲੌਕ ਕਰ ਦਿਓ।
ਦੇਖ ਲਓ।
ਕਰਤਾ।
ਅੱਜ ਮੌਕਾ ਈ।
ਬਿਲਕੁਲ ਜੀ, ਬਿਲਕੁਲ।
ਪੱਕੀ ਗੱਲ ਆ?
ਬਿਲਕੁਲ ਪੱਕੀ।
ਲਓ ਜੀ, ਹੁਣ ਆਪਾਂ ਲੌਕ ਕਰ ਦਿੱਤਾ ਜੀ, ਬੰਦਾ ਕੰਮ ਸਿੱਖੂਗਾ। ਤੇ ਜੇ ਇਹਨੇ ਕੰਮ ਨਾ ਸਿੱਖਿਆ, ਇਹੀ ਵੀਡੀਓ ਜਿਹੜੀ ਆ ਲਾਹਨਤਾਂ ਸਹਿਤ ਮੈਂ ਅਪਲੋਡ ਕਰੂੰਗਾ ਆਪਣੇ ਫੇਸਬੁੱਕ ਪੇਜ, ਯੂਟਿਊਬ ਚੈਨਲ, ਇੰਸਟਾਗ੍ਰਾਮ ਤੇ ਵੀ ਇਹ ਬੰਦੇ ਨੇ ਭਾਈ ਜੀ ਆ ਇੰਨੇ ਪਰਿਆਂ ਦੇ ਵਿੱਚ ਇਹ ਗੱਲ ਕੀਤੀ ਸੀਗੀ। ਪਰੇ ਮਤਲਬ ਜਿਹੜੇ ਦੇਖ ਰਹੇ ਆਪਾਂ ਨੂੰ ਫੇਸਬੁੱਕ ਦੇ ਉੱਤੇ, ਉਹਨਾਂ ਦੇ ਵਿੱਚ ਇਹ ਗੱਲ ਕੀਤੀ ਸੀ ਤੇ ਬੰਦਾ ਗਿਆ ਮੁੱਕਰ, ਠੀਕ ਆ ਜੀ।
ਅੱਛਾ ਜੀ।
ਤੇ ਜੇ ਇਹ ਬੰਦਾ ਮੁੱਕਰਿਆ ਤੇ ਆਪਾਂ ਇਹਨੂੰ ਲਾਹਨਤਾਂ ਫਿਰ ਐਨ ਭਰ ਭਰ ਕੇ ਪਾਉਣੀਆਂ। ਜੇ ਇਹ ਕੰਮ ਸਿੱਖ ਗਿਆ, ਫਿਰ ਇਹਨੂੰ 6 ਮਹੀਨੇ ਤੋਂ ਬਾਅਦ ਇੱਕ ਮਤਲਬ ਵਧੀਆ ਰੈਸਟੋਰੈਂਟ ਖੋਲ੍ਹ ਕੇ ਦਿੱਤਾ ਜਾਊਗਾ ਤੇ ਉਹਦੀ ਜਿਹੜੀ ਮੇਨ ਕੁਰਸੀ ਹੋਊਗੀ, ਉਹ ਮੇਰੇ ਵੱਲੋਂ ਗਿਫਟ ਕੀਤੀ ਜਾਊਗੀ, ਜਿੱਥੇ ਬਹਿ ਕੇ ਇਹਨੇ ਪੈਸੇ ਲੈਣੇ, ਨੋਟ ਲੈਣੇ, ਠੀਕ ਹੈ ਨਾ ਜੀ। ਤੇ ਬਾਕੀ ਆਪਣੇ ਨਿਆਣਿਆਂ ਨੂੰ ਉਤਸ਼ਾਹਿਤ ਕਰਿਆ ਕਰੋ ਵੀ ਛੋਟੀ ਉਮਰੇ ਕੰਮ ਦੇ ਵਿੱਚ ਉਹਨਾਂ ਨੂੰ ਪਾਓ, ਹੈ ਨਾ, ਵੀ ਉਹ ਕੰਮ ਕਰਨ ਲੱਗਣ। ਅਸੀਂ ਕੀ ਕਰਦੇ ਆ, ਅਸੀਂ ਕਹਿੰਦੇ ਜੀ ਨਹੀਂ ਜੀ, ਸਾਡਾ ਮੁੰਡਾ ਤਾਂ ਜੀ ਡਿਪਟੀ ਕਮਿਸ਼ਨਰ ਹੀ ਬਣੂਗਾ, ਸਾਡੀ ਕੁੜੀ ਡਿਪਟੀ ਕਮਿਸ਼ਨਰ ਹੀ ਬਣੂਗੀ। ਇੱਕ ਜ਼ਿਲ੍ਹੇ ਦਾ ਇੱਕੋ ਹੀ ਬਣਨਾ ਡੀਸੀ, ਠੀਕ ਹੈ ਜੀ। ਤੁਸੀਂ ਇਹ ਵੀ ਦੇਖੋ ਵੀ ਆਪਾਂ ਹੋਰ ਵੀ ਕੰਮ ਕਰ ਸਕਦੇ ਹਾਂ। ਜੇਕਰ ਬੱਚਾ ਪੜ੍ਹਨ 'ਚ ਕਮਜ਼ੋਰ ਆ ਤੇ ਉਹਦੀ ਜਿਹੜੀ ਸੋਚ ਆ ਉਹਨੂੰ ਹੋਰ ਪਾਸੇ ਲਾਓ, ਹੋਰ ਬੜੇ ਕੰਮ ਆ। ਬਾਹਰਲੇ ਲੋਕੀ ਆ ਕੋਠੀਆਂ ਪਾ ਰਹੇ ਆ, ਸਾਡੇ ਥੱਲੇ ਨੂੰ ਜਾ ਰਹੇ ਆ, ਫਾਇਦਾ ਕੀ ਆ? ਜੇਕਰ ਆਪਾਂ ਇਹ ਥੋੜ੍ਹਾ ਬਹੁਤਾ ਆਪਣੇ ਸੋਚ ਨੂੰ ਬਦਲੀਏ, ਹੈ ਨਾ, ਕੰਮ 'ਚ ਪਾਈਏ ਨਿਆਣਿਆਂ ਨੂੰ, ਤੇ ਇੱਥੇ ਵੀ ਕੰਮ ਬਹੁਤ ਹੈਗਾ ਆ। ਜੇਕਰ ਇੱਥੋਂ 1000 ਕਿਲੋਮੀਟਰ ਤੋਂ ਆ ਕੇ ਬੰਦਾ ਇੱਥੇ ਸੈਟਲ ਹੋ ਸਕਦਾ, ਤੇ ਅਸੀਂ ਇੱਥੇ ਰਹਿ ਕੇ ਵੀ ਸੈਟਲ ਹੋ ਸਕਦੇ। ਗੱਲ ਕੀ ਆ, ਸਾਨੂੰ ਆਪਣੀ ਸੋਚ ਚੇਂਜ ਕਰਨੀ ਪਊਗੀ। ਸਾਨੂੰ ਇਹ ਸੋਚਣਾ ਪਊਗਾ ਵੀ ਕੰਮ ਕੰਮ ਆ ਤੇ ਕੰਮ ਬਿਨਾਂ ਘਰ ਨਹੀਂ ਚੱਲਦਾ, ਠੀਕ ਆ ਜੀ। ਹੁਣ ਤੁਹਾਨੂੰ ਸਮਝ ਆ ਗਈ ਇਸ ਗੱਲ ਦੀ? ਕਿੰਨੀ ਉਮਰ 'ਚ ਜਾ ਕੇ ਆਈ ਆ?
ਮੈਨੂੰ 20 ਸਾਲ 'ਚ।
ਇਹਨੂੰ 20 ਸਾਲ 'ਚ ਆਈ ਆ। ਵੈਸੇ ਸਹੀ ਮਾਇਨੇ 14-15 ਸਾਲ 'ਚ ਗੱਲ ਸਮਝ ਆਣੀ ਚਾਹੀਦੀ ਆ। ਧੰਨਵਾਦ ਜੀ ਸਾਰਿਆਂ ਦਾ।
ਠੀਕ ਆ ਜੀ।